ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਇੱਕ ਕਰਮ ਦੱਸਾਂਗੇ ਜੀ। ਸੋ ਵੀਡੀਓ ਨੂੰ ਚੰਗੀ ਤਰ੍ਹਾਂ ਸੁਣਨਾ, ਸਮਝਣਾ, ਅਮਲ ਕਰਨਾ ਜੀ। ਸੋ ਇੱਥੇ ਕੁਝ ਕਮੈਂਟਾਂ ਵੀ ਦੱਸਾਂਗੇ। ਸੋ ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ ਜੀ। ਸੋ ਵੀਡੀਓ ਨੂੰ ਪੂਰੀ ਸੁਣਨ ਦੀ ਕੋਸ਼ਿਸ਼ ਜ਼ਰੂਰ ਕਰਿਆ ਕਰੋ ਜੀ। ਸੋ ਹੁਣ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ, ਕੁਝ ਕਮੈਂਟਾਂ ਦੱਸ ਦਿੰਦੇ ਹਾਂ। ਸੋ ਇੱਥੇ ਪਹਿਲਾ ਜੋ ਕਮੈਂਟ ਹੈ, ਇਹ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਅਸੀਂ ਪਹਿਲਾਂ ਦਰਬਾਰ ਤੇ 11ਵੀਂ ਦਾ ਖਤਮ ਦਵਾਉਂਦੇ ਸੀ, ਹੁਣ ਘਰ ਦਵਾਇਆ ਕਰਨਾ ਦਵਾ ਸਕਦੇ ਹਾਂ। ਸੋ ਦੇਖੋ, ਇਹ ਤੁਹਾਡੀ ਆਪ ਦੀ ਸ਼ਰਧਾ ਹੈ। ਜੇਕਰ ਘਰ ਵਿੱਚ ਦਰਬਾਰ ਹੈ, ਸਰੂਪ ਰੱਖੇ ਹੋਏ ਆ ਪੀਰਾਂ ਦੇ, ਤਾਂ ਤੁਸੀਂ ਘਰ ਵਿੱਚ ਵੀ ਚਿਰਾਗ ਬੱਤੀ ਕਰਦੇ ਹੋ ਤਾਂ ਘਰ ਵਿੱਚ ਵੀ ਤੁਸੀਂ ਉਹ ਮਾਲਕ ਨੂੰ ਯਾਦ ਕਰਕੇ ਕਰਮ ਕਰ ਸਕਦੇ ਆ। ਸੋ ਬਾਕੀ ਜੇਕਰ ਨਹੀਂ ਘਰ ਵਿੱਚ ਚਿਰਾਗ ਹੁੰਦਾ, ਨਹੀਂ ਸਰੂਪ ਰੱਖੇ ਹੋਏ, ਤਾਂ ਫਿਰ ਤੁਸੀਂ ਦਰਬਾਰ ਤੇ ਜਾ ਕੇ ਹੀ ਕਰਮ ਕਰੋ ਜਿਸ ਤਰ੍ਹਾਂ ਪਹਿਲਾਂ ਕਰਦੇ ਸੀ। ਸੋ ਬਾਕੀ ਆਪਣੀ ਸ਼ਰਧਾ ਜ਼ਰੂਰ ਦੇਖਿਆ ਕਰੋ ਜੀ। ਸੋ ਹੁਣ ਇੱਥੇ ਆਪਾਂ ਇੱਕ ਕਮੈਂਟ ਦੱਸਾਂਗੇ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਤੁਹਾਡੀਆਂ ਗੱਲਾਂ ਸਾਨੂੰ ਬਹੁਤ ਬਹੁਤ ਵਧੀਆ ਲੱਗਦੀਆਂ ਆ ਤੇ ਨੂਰੀ ਸ਼ਬਦ ਲੈਣਾ ਚਾਹੁੰਦੇ ਆ, ਕਿੱਦਾਂ ਮਿਲੇਗਾ? ਸੋ ਦੇਖੋ, ਇਹ ਤਾਂ ਤੁਹਾਨੂੰ ਗੁਰੂ ਦੀ ਤਲਾਸ਼ ਕਰਨੀ ਪਵੇਗੀ। ਸੋ ਪੂਰਾ ਗੁਰੂ ਮਿਲ ਜਾਵੇ, ਨਾਮ ਸ਼ਬਦ ਮਿਲ ਜਾਵੇ ਤਾਂ ਜ਼ਿੰਦਗੀ ਸਫਲ ਹੋ ਜਾਂਦੀ ਹੈ। ਸੋ ਨਾਮ ਸ਼ਬਦ ਹੋਣ ਦੇ ਨਾਲ ਜ਼ਿੰਦਗੀ ਸਫਲ ਕਿਸ ਤਰ੍ਹਾਂ ਹੁੰਦੀ ਹੈ? ਕਈ ਵਾਰ ਹੁਣ ਇੱਥੇ ਇਸ ਤਰ੍ਹਾਂ ਦੇ ਕਮੈਂਟ ਵੀ ਆਉਂਦੇ ਆ ਕਿ ਅਸੀਂ ਬਹੁਤ ਦੁਖੀ ਆ, ਅਸੀਂ ਸੇਵਾ ਸਿਮਰਨ ਕਰਨ ਵਾਲੀਆਂ ਰੂਹਾਂ ਆ, ਸੋ ਜਾਂ ਫਿਰ ਇੰਨਾ ਪਰਮਾਤਮਾ ਨੂੰ ਮੰਨਦੇ ਮੰਨਦੇ ਵੀ ਦੁਖੀ ਆ, ਕਿਉਂਕਿ ਕਹਿੰਦੇ ਕਿ ਗੁਰੂ ਵਾਲਾ ਜੋ ਹੁੰਦਾ ਹੈ ਇਨਸਾਨ, ਉਹ ਤਾਂ ਕਰਮਾਂ ਵਾਲਾ ਹੁੰਦਾ। ਸੋ ਬਿਲਕੁਲ ਜਿਹਨੂੰ ਗੁਰੂ ਦੀ ਦਾਤ ਮਿਲ ਜਾਂਦੀ ਹੈ, ਉਹ ਕਰਮਾਂ ਵਾਲਾ ਇਨਸਾਨ ਹੁੰਦਾ ਹੈ। ਸਿਰਫ ਉਹ ਪਰੇਸ਼ਾਨੀਆਂ ਨੂੰ ਦੇਖ ਕੇ ਕਹਿ ਦਿੰਦਾ ਹੈ ਕਿ ਸਾਡੇ ਕਰਮ ਬਹੁਤ ਮਾੜੇ ਆ। ਉਹਨਾਂ ਦੇ ਕਰਮ ਮਾੜੇ ਨਹੀਂ ਹੁੰਦੇ, ਬਹੁਤ ਚੰਗੇ ਕਰਮ ਹੁੰਦੇ, ਕਿਉਂਕਿ ਜਿਹਦੀ ਜ਼ਿੰਦਗੀ ਵਿੱਚ ਦੁੱਖ ਆਉਣ ਸਿਮਰਨ ਕਰਦੇ ਕਰਦੇ, ਸੇਵਾ ਕਰਦੇ ਕਰਦੇ, ਤਾਂ ਉੱਥੇ ਸਮਝ ਲੈਣਾ ਕਿ ਉਹ ਪਰਮਾਤਮਾ ਤੁਹਾਡੇ ਨਾਲ ਪਿਆਰ ਪਾ ਕੇ ਰੱਖਦਾ ਹੈ, ਤੁਹਾਨੂੰ ਆਪਣੇ ਨਾਲ ਜੋੜ ਕੇ ਰੱਖਣਾ ਚਾਹੁੰਦਾ ਆ। ਦੁੱਖ ਉਹਦੀ ਜ਼ਿੰਦਗੀ ਵਿੱਚ ਜ਼ਿਆਦਾ ਆਉਣਗੇ ਜਿਹੜਾ ਪਰਮਾਤਮਾ ਦੇ ਲੜ ਲੱਗਾ ਹੋਵੇਗਾ, ਕਿਉਂਕਿ ਪਰਮਾਤਮਾ ਇੱਕ ਤਾਂ ਪਰਖਦਾ ਹੈ, ਇੱਕ ਇਹ ਦੁੱਖਾਂ ਦੀ ਵਜ੍ਹਾ ਨਾਲ ਤੁਸੀਂ ਪਰਮਾਤਮਾ ਨੂੰ ਯਾਦ ਕਰਦੇ ਆ। ਜਦੋਂ ਯਾਦ ਕਰਦੇ ਆ ਤਾਂ ਸਮਝ ਲੈਣਾ ਕਿ ਉਹ ਤੁਸੀਂ ਖੁਦ ਨਹੀਂ ਯਾਦ ਕਰ ਰਹੇ ਦੁੱਖ ਵਿੱਚ ਆ ਕੇ, ਉਹ ਪਰਮਾਤਮਾ ਤੁਹਾਨੂੰ ਯਾਦ ਕਰ ਰਿਹਾ ਆ। ਕਿਉਂਕਿ ਜਦੋਂ ਪਰਮਾਤਮਾ ਯਾਦ, ਜਦੋਂ ਆਪਾਂ ਕਿਸੇ ਆਪਣੇ ਘਰ ਦੇ ਨੂੰ ਯਾਦ ਕਰਦੇ ਹਾਂ ਤਾਂ ਅੱਗਿਓਂ ਕਿਸੇ ਦਾ ਫੋਨ ਆ ਜਾਵੇ ਜਾਂ ਕੋਈ ਮਿਲਣ ਆ ਜਾਵੇ, ਤਾਂ ਇਸੇ ਤਰ੍ਹਾਂ ਹੈ ਕਿ ਜਦੋਂ ਅਸੀਂ ਪਰਮਾਤਮਾ ਨੂੰ ਯਾਦ ਕਰਦੇ ਤਾਂ ਉਹ ਪਰਮਾਤਮਾ ਵੀ ਸਾਨੂੰ ਉਸ ਸਮੇਂ ਯਾਦ ਕਰਦਾ ਹੁੰਦਾ। ਇਸ ਲਈ ਸਾਡਾ ਜੋ ਮਨ ਹੈ ਉੱਧਰ ਨੂੰ ਜਾਂਦਾ ਹੈ ਜਦੋਂ ਪਰੇਸ਼ਾਨੀ ਵਿੱਚ ਹੁੰਦੇ ਹਾਂ। ਤੇ ਇਸ ਲਈ ਕਹੀਦਾ ਕਿ ਜਦੋਂ ਵੀ ਦੁੱਖ ਸੁੱਖ ਆਉਂਦਾ ਹੈ, ਉਹ ਆਪਣੇ ਮਾਲਕ ਦੇ ਨਾਲ ਬਹਿ ਕੇ ਹੀ ਸਾਂਝਾ ਕਰਨਾ ਚਾਹੀਦਾ। ਦੁੱਖ ਵਿੱਚ ਤਾਂ ਅਸੀਂ ਪਰਮਾਤਮਾ ਨੂੰ ਯਾਦ ਕਰਦੇ, ਪਰ ਸੁੱਖ ਵਿੱਚ ਵੀ ਪਹਿਲ ਪਰਮਾਤਮਾ ਨੂੰ ਵੀ ਦਿਓ ਤਾਂ ਬਹੁਤ ਵਧੀਆ ਗੱਲ ਹੈ।
ਸੋ ਇੱਥੇ ਹੁਣ ਆਪਾਂ ਦੱਸ ਦਈਏ ਕਿ ਕਹਿੰਦੇ ਕਿ ਸ਼ਬਦ ਗੁਰੂ ਬਣਾਓ, ਗੁਰੂ ਬਣਾਉਣਾ ਬਹੁਤ ਜ਼ਰੂਰੀ ਆ। ਜਿੱਥੇ ਵੀ ਤੁਹਾਡਾ ਮਨ ਟਿਕਦਾ ਹੈ, ਜਿੱਧਰ ਨੂੰ ਮਨ ਨੂੰ ਖਿੱਚ ਪੈਂਦੀ, ਆਪਣੇ ਮਨ ਦੀ ਸੁਣਨੀ ਹੈ। ਸੋ ਜਿੱਥੇ ਮਨ ਜੁੜਨਾ ਸ਼ੁਰੂ ਹੋ ਜਾਵੇ, ਜਿੱਧਰ ਨੂੰ ਮਨ ਝੁਕਣਾ ਸ਼ੁਰੂ ਹੋ ਜਾਵੇ, ਤਾਂ ਉੱਥੇ ਗੁਰੂ ਧਾਰਨਾ ਕਰਨੀ ਚਾਹੀਦੀ। ਕਿਸੇ ਦੇ ਮਗਰ ਲੱਗ ਕੇ ਨਹੀਂ, ਕਿਸੇ ਦੀਆਂ ਸੁਣੀਆਂ ਸੁਣਾਈਆਂ ਗੱਲਾਂ ਸੁਣ ਕੇ ਨਹੀਂ ਗੁਰੂ ਧਾਰਨਾ ਕਰਨੀ। ਜਦੋਂ ਵੀ ਗੁਰੂ ਧਾਰਨਾ ਕਰਨੀ, ਪਹਿਲਾਂ ਉੱਥੇ ਜਾਓ ਜਿੱਥੇ ਵੀ ਤੁਹਾਨੂੰ ਕੋਈ ਕਹਿੰਦਾ ਹੈ ਕਿ ਤੁਸੀਂ ਇੱਥੇ ਜਾਓ, ਇੱਥੇ ਜਾਓ। ਜਿੱਥੇ ਜਿੱਥੇ ਵੀ ਤੁਸੀਂ ਅੱਜ ਦਰਬਾਰਾਂ 'ਤੇ ਜਾ ਕੇ ਦੇਖਦੇ ਹੋ ਅਤੇ ਤੁਹਾਡਾ ਮਨ ਟਿਕਦਾ ਹੈ, ਇਹ ਨੋਟ ਕਰਨਾ ਹੈ। ਮਨ ਨੂੰ ਸ਼ਾਂਤੀ ਮਿਲਦੀ ਹੈ, ਤੁਹਾਡਾ ਮਨ ਕਹਿੰਦਾ ਹੈ ਕਿ ਮੈਂ ਇੱਥੋਂ ਨਾਮ ਸ਼ਬਦ ਲੈਣਾ ਹੈ ਅਤੇ ਮੈਨੂੰ ਇਹ ਗੁਰੂ ਚੰਗਾ ਲੱਗਦਾ ਹੈ। ਸੋ ਜੇਕਰ ਮਨ ਇਹ ਗਵਾਹੀ ਭਰਦਾ ਹੈ, ਜਿਸ ਥਾਂ 'ਤੇ ਜਾ ਕੇ ਤੁਹਾਡਾ ਮਨ ਟਿਕ ਜਾਵੇ, ਮਨ ਨੂੰ ਸ਼ਾਂਤੀ ਆਨੰਦ ਆਵੇ, ਉਸ ਜਗ੍ਹਾ 'ਤੇ ਗੁਰਧਾਰਨਾ ਕਰਨੀ ਚਾਹੀਦੀ ਹੈ। ਸੋ ਇੱਥੇ ਇੱਕ ਹੋਰ ਕਮੈਂਟ ਹੈ, ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ ਲੱਖ ਦਾਤਾ ਪੀਰ ਦਾ ਕਲਮਾ ਦੱਸੋ। ਸੋ ਆਪਾਂ ਕਈ ਕਲਮਿਆਂ 'ਤੇ ਵੀਡੀਓ ਪਾ ਚੁੱਕੇ ਹਾਂ, ਤੁਸੀਂ ਚੈਨਲ 'ਤੇ ਜਾ ਕੇ ਚੈੱਕ ਕਰ ਸਕਦੇ ਆ, ਜਿਹੜਾ ਮਨ ਨੂੰ ਲੱਗੇ ਤੁਸੀਂ ਉਹ ਕਲਮੇ ਦਾ ਪਾਠ ਕਰ ਸਕਦੇ ਆ ਜੀ। ਸੋ ਹੁਣ ਇੱਥੇ ਇੱਕ ਹੋਰ ਕਮੈਂਟ ਹੈ। ਸੋ ਇਹ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ ਪੀਰਾਂ ਨੂੰ ਵੀ ਮੰਨਦੇ ਆ, ਪਰ ਘਰ ਵਿੱਚ ਕੋਈ ਬਰਕਤ ਨਹੀਂ, ਤੰਗੀ ਹੈ, ਬਹੁਤ ਪਰੇਸ਼ਾਨੀ ਚੱਲਦੀ ਹੈ। ਸੋ ਦੇਖੋ, ਅੱਜ ਆਪਾਂ ਜੋ ਕਰਮ ਦੱਸਣ ਲੱਗੇ ਆ, ਜੇਕਰ ਤੁਸੀਂ ਵਿਸ਼ਵਾਸ ਰੱਖ ਕੇ ਕਰਮ ਕਰੋਗੇ ਤਾਂ ਇਹਦਾ ਲਾਭ, ਕਰਮ ਤੁਸੀਂ ਕੋਈ ਵੀ ਕਰ ਲਓ, ਲਾਭ ਜ਼ਰੂਰ ਮਿਲਦਾ ਹੈ ਜੇਕਰ ਵਿਸ਼ਵਾਸ ਰੱਖ ਕੇ ਕੀਤਾ ਜਾਵੇ, ਨਿਯਮ ਦੇ ਨਾਲ ਕੀਤਾ ਜਾਵੇ। ਸੋ ਜਦੋਂ ਵੀ ਕਰਮ ਕਰਨਾ ਹੈ, ਇੱਕ ਵਾਰ ਅਰਦਾਸ ਬੇਨਤੀ ਕਰਨੀ ਆ ਵਿਸ਼ਵਾਸ ਰੱਖ ਕੇ। ਜਿਸ ਤਰ੍ਹਾਂ ਅਸੀਂ ਕਿਸੇ ਦੁੱਖ ਤੋਂ ਦਵਾਈ ਲੈਂਦੇ ਹਾਂ ਕਿ ਸਾਨੂੰ ਪਤਾ ਹੈ ਇਸ ਦਵਾਈ ਦੇ ਨਾਲ ਸਾਨੂੰ ਆਰਾਮ ਮਿਲਣਾ ਹੈ, ਇਸੇ ਤਰ੍ਹਾਂ ਜਦੋਂ ਵੀ ਕੋਈ ਕਰਮ ਕਰੋ, ਇਹ ਸੋਚੋ ਕਿ ਅਸੀਂ ਅੱਜ ਇਹ ਕਰਮ ਕਰ ਦਿੱਤਾ ਹੈ ਅਤੇ ਇਹ ਸਾਡਾ ਕਰਮ ਕੀਤਾ ਲੱਗਣਾ ਵੀ ਹੈ ਅਤੇ ਸਾਨੂੰ ਉਹ ਸਭ ਕੁਛ ਮਿਲ ਸਕਦਾ ਜੋ ਅਸੀਂ ਚਾਹੁੰਦੇ ਹਾਂ। ਵਿਸ਼ਵਾਸ ਜਦੋਂ ਹੋਵੇਗਾ ਤਾਂ ਫਿਰ ਕਰਮ ਜੋ ਹੈ ਆਟੋਮੈਟਿਕ ਹੀ ਲੱਗਦੇ ਆ। ਸੋ ਆਪਾਂ ਹੁਣ ਇੱਥੇ ਵੀਡੀਓ ਸ਼ੁਰੂ ਕਰੀਏ ਜੀ, ਮੇਨ ਵਿਸ਼ੇ ਵੱਲ ਚੱਲੀਏ। ਸੋ ਮੇਨ ਵਿਸ਼ਾ ਆਪਣਾ ਇੱਕ ਕਰਮ ਹੈ ਜੋ ਸੋਮਵਾਰ ਦੇ ਦਿਨ ਹੀ ਕੀਤਾ ਜਾਂਦਾ ਹੈ ਅਤੇ ਸੋਮਵਾਰ ਦੇ ਦਿਨ ਜੇਕਰ ਤੁਸੀਂ ਵਿਸ਼ਵਾਸ ਰੱਖ ਕੇ ਕਰਮ ਕਰ ਲਓ ਤਾਂ ਉਹ ਕਰਮ ਵਿਸ਼ਵਾਸ ਦੇ ਨਾਲ ਕੀਤਾ ਹੋਇਆ ਲੱਗਦਾ ਹੈ। ਸੋ ਕਰਮ ਕੀ ਕਰਨਾ ਹੈ, ਸੋ ਵੀਡੀਓ ਨੂੰ ਚੰਗੀ ਤਰ੍ਹਾਂ ਸੁਣਨਾ, ਸਮਝਣਾ ਤੇ ਇੱਕ ਵਾਰ ਕਮੈਂਟਾਂ ਵਿੱਚ ਜ਼ਰੂਰ ਦੱਸਣਾ ਜੇਕਰ ਤੁਹਾਨੂੰ ਸਾਡੀਆਂ ਗੱਲਾਂ ਚੰਗੀਆਂ ਲੱਗਦੀਆਂ ਜਾਂ ਫਿਰ ਜੋ ਕਰਮ ਦੱਸੀਦੇ ਆ ਤੁਹਾਨੂੰ ਉਹ ਚੰਗੇ ਲੱਗਦੇ, ਕਿਉਂਕਿ ਆਪਾਂ ਜੋ ਗੱਲ ਕਰੀਦੀ ਆ ਚੰਗੇ ਕਰਮ ਬਾਰੇ ਕਰੀਦੀ ਆ, ਕੋਈ ਟੂਣਾ ਨਹੀਂ ਦੱਸੀਦਾ ਜਾਂ ਕੋਈ ਇੱਦਾਂ ਦਾ ਟੋਟਕਾ। ਸੋ ਇੱਦਾਂ ਦੀਆਂ ਗੱਲਾਂ ਤੋਂ ਬਹੁਤ ਪਰੇ ਰਹਿਣਾ ਚਾਹੀਦਾ ਆ। ਸੋ ਕਰਮ ਉਹ ਕਰੋ ਜਿਹਦੇ ਨਾਲ ਨਾ ਕਿਸੇ ਦਾ ਨੁਕਸਾਨ ਹੋਵੇ, ਆਪਣੇ ਆਪ ਨੂੰ ਵੀ ਖੁਸ਼ੀ ਮਿਲੇ, ਆਪ ਦਾ ਵੀ ਭਲਾ ਹੋਵੇ ਅਤੇ ਦੂਸਰਿਆਂ ਦਾ ਵੀ ਭਲਾ ਹੋਵੇ।
ਸੋ ਜਿਹੜਾ ਕਰਮ ਮਾੜਾ ਹੈ, ਅਸੀਂ ਆਪਣੇ ਲਈ ਚੰਗਾ ਕਰਨ ਲਈ ਕਿਸੇ ਤੇ ਕੁਛ ਕਰ ਕਰਾ ਦਿੰਦੇ ਹਾਂ। ਇੱਦਾਂ ਦੀਆਂ ਗੱਲਾਂ ਮਗਰ ਕਦੇ ਵੀ ਲੱਗਣਾ ਨਹੀਂ ਚਾਹੀਦਾ। ਜਦੋਂ ਅਸੀਂ ਇਹਨਾਂ ਗੱਲਾਂ ਮਗਰ ਜਾਂਦੇ ਹਾਂ, ਚਲੋ ਠੀਕ ਹੈ, ਕਰਮ ਕਰ ਦਿੱਤਾ ਕਿਸੇ ਦੇ ਕਹਿਣ ਤੇ, ਕਿਸੇ ਤੇ ਕਰ ਦਿੱਤਾ, ਪਰ ਜੋ ਅਸੀਂ ਖੁਸ਼ੀ ਕਿਸੇ ਨੂੰ ਦੁੱਖ ਦੇ ਕੇ ਲੈਂਦੇ ਹਾਂ, ਉਹ ਖੁਸ਼ੀ ਬਹੁਤੀ ਦੇਰ ਨਹੀਂ ਰਹਿੰਦੀ ਜ਼ਿੰਦਗੀ ਵਿੱਚ। ਸੋ ਇਸ ਕਰਕੇ ਖੁਸ਼ੀ ਜੇਕਰ ਜ਼ਿੰਦਗੀ ਵਿੱਚ ਚਾਹੁੰਦੇ ਹੋ ਤਾਂ ਚੰਗਾ ਕਰਮ ਇਸ ਤਰ੍ਹਾਂ ਦਾ ਕਰੋ ਜਿਹਦੇ ਨਾਲ ਦੂਸਰਿਆਂ ਦਾ ਵੀ ਭਲਾ ਹੋਵੇ ਤੇ ਖੁਦ ਦਾ ਵੀ ਭਲਾ ਹੋਵੇ, ਕਿਉਂਕਿ ਪਰਮਾਤਮਾ ਸਾਡਾ ਪਲ ਪਲ ਦਾ ਹਿਸਾਬ ਲਗਾ ਰਿਹਾ ਆ। ਲੇਖਾ ਦੇਣਾ ਔਖਾ ਹੋ ਜਾਂਦਾ ਹੈ ਜਦੋਂ ਅਸੀਂ ਮਾੜੇ ਕਰਮ ਕਰਦੇ ਹਾਂ। ਸੋ ਹੁਣ ਆਪਾਂ ਇੱਥੇ ਇੱਕ ਕਰਮ ਤੁਹਾਡੇ ਨਾਲ ਸਾਂਝਾ ਕਰਦੇ ਕਿ ਕੱਲ੍ਹ ਸੋਮਵਾਰ ਦੇ ਦਿਨ ਤੁਸੀਂ ਕਰਮ ਕਿਹੜਾ ਕਰਨਾ ਤੇ ਕਿਸ ਤਰ੍ਹਾਂ ਕਰਨਾ ਹੈ। ਸੋ ਹੁਣ ਇੱਥੇ ਆਪਾਂ ਜੋ ਕਰਮ ਦੱਸਣ ਲੱਗੇ ਆ, ਉਹ ਨੋਟ ਕਰਨਾ ਤੇ ਧਿਆਨ ਵਿੱਚ ਰੱਖਣਾ ਹੈ। ਸੋ ਕਰਮ ਕਿੱਦਾਂ ਕਰਨਾ ਹੈ? ਕਰਨਾ ਕੀ ਹੈ ਕਿ ਐਤਵਾਰ ਦੇ ਦਿਨ ਤੁਸੀਂ 5 ਲੌਂਗ ਤੁਸੀਂ ਲੈਣੇ ਆ, ਲੈ ਕੇ ਅਰਦਾਸ ਬੇਨਤੀ ਆਪਣੇ ਪੀਰੋ ਮੁਰਸ਼ਿਦ ਅੱਗੇ ਪਹਿਲਾਂ ਕਰਨੀ ਆ। ਜਦੋਂ ਵੀ ਬਾਹਰ ਕੋਈ ਕਰਮ ਕਰਨ ਜਾਣਾ ਆ, ਆਪਾਂ ਪਹਿਲਾਂ ਵੀ ਕਹੀਦਾ ਕਿ ਪਹਿਲਾਂ ਅਰਦਾਸ ਆਪਣੇ ਪੀਰੋ ਮੁਰਸ਼ਿਦ ਅੱਗੇ ਕਰਨੀ ਆ, ਕਿਉਂਕਿ ਸ਼ਿਵ ਸ਼ੰਕਰ ਪੀਰਾਂ ਦੇ ਪੀਰ, ਮਸਤਾਂ ਦੇ ਮਸਤ, ਬਲੀਆਂ ਦੇ ਬਲੀ ਹੋਏ ਆ। ਸੋ ਇਸ ਕਰਕੇ ਜੇਕਰ ਸੋਮਵਾਰ ਦੇ ਦਿਨ ਸ਼ਿਵ ਸ਼ੰਕਰ ਦੇ ਨਾਮ ਦਾ ਕੋਈ ਕਰਮ ਕੀਤਾ ਜਾਵੇ ਤਾਂ ਉਹ ਕਰਮ ਵਧਦਾ ਫੁੱਲਦਾ ਹੈ। ਸੋ ਹੁਣ ਕਰਨਾ ਕੀ ਹੈ ਕਿ ਐਤਵਾਰ ਦੇ ਦਿਨ ਤੁਸੀਂ ਰਾਤ ਨੂੰ ਲੌਂਗ ਘਰ ਵਿੱਚ ਹਰ ਇੱਕ ਦੇ ਹੁੰਦੇ ਆ, ਲੈ ਕੇ ਆਪਣੇ ਪੀਰ ਅੱਗੇ ਅਰਦਾਸ ਬੇਨਤੀ ਕਰਨੀ, ਤਾਂ ਆਪਣੇ ਘਰ ਵਿੱਚ ਜੋ ਵੀ ਦਰਬਾਰ ਬਣਿਆ ਹੋਇਆ ਮੰਦਰ ਹੈ, ਉੱਥੇ ਖੜ੍ਹ ਕੇ ਅਰਦਾਸ ਬੇਨਤੀ ਕਰਨੀ, ਤਾਂ ਉੱਥੇ ਹੀ ਰੱਖ ਦੇਣਾ ਹੈ। ਜੋ ਵੀ ਤੁਹਾਨੂੰ ਪ੍ਰੋਬਲਮ ਹੈ, ਕੋਈ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਚੱਲਦੀ ਹੈ ਜਾਂ ਬਿਮਾਰੀ ਆ, ਕੋਈ ਆਰਾਮ ਨਹੀਂ ਆ ਰਿਹਾ, ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਘਰ ਵਿੱਚ ਤੰਗੀ ਹੈ, ਤਾਂ ਤੁਸੀਂ ਇਹ ਕਰਮ ਕਰਨਾ ਹੈ। ਆਪਣੇ ਪੀਰ ਅੱਗੇ ਪਹਿਲਾਂ ਅਰਦਾਸ ਬੇਨਤੀ ਕਰਨੀ ਹੈ ਕਿ ਪੀਰ ਜੀ, ਇਹ ਮਨਜ਼ੂਰੀ ਕਰਾਉਣਾ, ਅਸੀਂ ਇਹ ਕਰਮ ਕਰਨ ਚੱਲੇ ਹਾਂ। ਸੋ ਉਹਨਾਂ ਦੀ ਇਜਾਜ਼ਤ ਲੈ ਕੇ ਉਹਨਾਂ ਅੱਗੇ ਅਰਦਾਸ ਬੇਨਤੀ ਕਰਕੇ ਤੁਸੀਂ ਕਿਤੇ ਵੀ ਕਰਮ ਕਰੋਗੇ ਤਾਂ ਉਹ ਕਰਮ ਤੁਹਾਡਾ ਜਲਦੀ ਸਫਲ ਹੋਵੇਗਾ। ਸੋ ਇਸ ਤਰ੍ਹਾਂ ਅਰਦਾਸ ਬੇਨਤੀ, ਜੋ ਵੀ ਤੁਹਾਡੀ ਮਨ ਦੀ ਇੱਛਾ ਹੈ, ਜੋ ਵੀ ਪ੍ਰੋਬਲਮ ਚੱਲ ਰਹੀਆਂ ਆ, ਜੋ ਵੀ ਪਰੇਸ਼ਾਨੀਆਂ ਆ, ਉਹ ਮੂਹਰੇ ਅਰਦਾਸ ਬੇਨਤੀ ਕਰਨੀ ਆ ਤੇ ਰੱਖ ਦੇਣਾ ਹੈ। ਤੇ ਸੋਮਵਾਰ ਦੇ ਦਿਨ ਸਵੇਰ ਨੂੰ ਸ਼ਿਵ ਮੰਦਰ ਜਾ ਕੇ ਤੁਸੀਂ ਸ਼ਿਵਲਿੰਗ ਤੇ ਪਹਿਲਾਂ ਪਾਣੀ ਦਾ ਇੱਕ ਲੋਟਾ, ਜਾਣੀ ਜਲ ਦਾ ਇੱਕ ਲੋਟਾ ਤੁਸੀਂ ਚੜਾਉਣਾ ਹੈ। ਉੱਥੇ ਲੋਟੇ ਪਹਿਲਾਂ ਹੀ ਮੰਦਰ ਵਿੱਚ ਰੱਖੇ ਹੁੰਦੇ ਆ, ਆਪਾਂ ਸਭ ਜਾਣਦੇ ਆ। ਜਦੋਂ ਜਲ ਲੋਟਾ ਚੜਾਉਂਗੇ, ਫਿਰ ਉਸ ਤੋਂ ਬਾਅਦ ਸ਼ਿਵਲਿੰਗ ਦੇ ਉੱਤੇ ਉਹ ਲੌਂਗ ਰੱਖ ਦੇਣੇ ਆ ਤੇ ਜੋ ਵੀ ਮਨ ਦੀ ਪਰੇਸ਼ਾਨੀ ਹੈ, ਉਹ ਤੁਸੀਂ ਉਹਨਾਂ ਅੱਗੇ ਅਰਦਾਸ ਬੇਨਤੀ ਕਰਨੀ ਹੈ ਬੈਠ ਕੇ ਤੇ ਵਿਸ਼ਵਾਸ ਰੱਖ ਕੇ ਕਰਮ ਕਰਨਾ ਹੈ ਕਿ ਅਸੀਂ ਇਹ ਕਰਮ ਕਰਨ ਲੱਗੇ ਹਾਂ, ਸਾਨੂੰ ਵਿਸ਼ਵਾਸ ਹੈ ਕਿ ਇਹ ਜੋ ਵੀ ਸਾਡੀ ਜ਼ਿੰਦਗੀ ਵਿੱਚ ਪਰੇਸ਼ਾਨੀ ਚੱਲ ਰਹੀ ਆ, ਉਹ ਦੂਰ ਹੋ ਜਾਵੇਗੀ। ਸੋ ਜਦੋਂ ਅਸੀਂ ਅਰਦਾਸ ਬੇਨਤੀ ਢੰਗ ਦੇ ਨਾਲ ਜਦੋਂ ਅਰਦਾਸ ਕਰਨੀ ਆ ਤੇ ਮਨ ਨੂੰ ਟੈਨਸ਼ਨ ਫਰੀ ਰੱਖ ਕੇ ਕਰਨੀ ਆ, ਇੱਧਰ ਉੱਧਰ ਮਨ ਦੀ ਭਟਕਣਾ ਨਹੀਂ ਹੋਣੀ ਚਾਹੀਦੀ। ਅੱਖਾਂ ਬੰਦ ਕਰਕੇ ਮਨ ਨੂੰ ਸ਼ਾਂਤ ਕਰਕੇ ਜਦੋਂ ਤੁਸੀਂ ਕੋਈ ਵੀ ਅਰਦਾਸ ਕਰੋਗੇ, ਉਹ ਅਰਦਾਸ ਪੂਰੀ ਹੁੰਦੀ ਹੈ। ਸੋ ਜਿਹੜੇ ਇਨਸਾਨ ਕਹਿੰਦੇ ਕਿ ਕੰਮਾਂ ਕਾਰਾਂ ਦੇ ਵਿੱਚ ਟਾਈਮ ਨਹੀਂ ਮਿਲਦਾ ਪਰਮਾਤਮਾ ਦਾ ਨਾਮ ਜਪਣ ਦਾ, ਸੋ ਉਹਨਾਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਕਿ ਇਸ ਤਰ੍ਹਾਂ ਕੋਈ ਨਾ ਕੋਈ ਕਰਮ ਉਹ ਮਾਲਕ ਦੇ ਨਾਮ ਤੇ ਕਰਦੇ ਰਹਿਣਾ ਚਾਹੀਦਾ ਆ।